ਪੰਜਾਬ ਦੇ ਲੋਕ ਅਕਾਲੀ ਦਲ ਦੀ ਸਰਕਾਰ ਨੂੰ ਤਰਸਣ ਲੱਗੇ ਨੇ ਤੇ ਉੱਥੇ ਸੁਖਬੀਰ ਸਿੰਘ ਬਾਦਲ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਨਜ਼ਰ ਆ ਰਹੇ ਨੇ ਕਿ ਬਾਦਲ ਸਾਹਿਬ, ਤੁਹਾਡੀ ਸਰਕਾਰ ਆਵੇ ਤੇ ਜਿਸ ਦੇ ਦੌਰਾਨ ਜੋ ਲੋਕਾਂ ਦੀਆਂ ਸਮੱਸਿਆ ਨੇ ਉਹ ਸੁਣੀਆਂ ਜਾਣ। ਤੇ ਉੱਥੇ ਹੀ ਕੁਝ ਬੀਬੀਆਂ ਜਿਹੜੀ ਕਿ ਸੁਖਬੀਰ ਸਿੰਘ ਬਾਦਲ ਨੂੰ ਘੇਰਦੀਆਂ ਨੇ ਤੇ ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਕੋਲ ਗੱਡੀ ਦੇ ਵਿੱਚ ਖੜ ਜਾਂਦੇ ਨੇ ਤੇ ਜਿਸ ਦੇ ਦੌਰਾਨ ਉਹਨਾਂ ਇਹ ਸਮੱਸਿਆ ਸੁਣਦੇ ਨੇ। ਤੇ ਉੱਥੇ ਹੀ ਬੀਬੀਆਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਬਾਦਲ ਸਾਹਿਬ, ਤੁਸੀਂ ਆਪਣੀ ਸਰਕਾਰ ਲਿਆਓ, ਅਕਾਲੀ ਦਲ ਦੀ ਸਰਕਾਰ ਆਵੇ ਤਾਂ ਕਿ ਜੋ ਬੰਨ ਹੁਣ ਟੁੱਟੇ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ। ਤੇ ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤੋਂ ਮਦਦ ਦੀ ਜਿਹੜੀ ਕਿ ਮੰਗ ਕੀਤੀ ਜਾਂਦੀ ਹੈ ਤੇ ਜਿਸ ਦੇ ਦੌਰਾਨ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਉਹਨਾਂ ਦੇ ਨਾਲ ਵਾਅਦਾ ਕਰਦੇ ਹੋਏ ਨਜ਼ਰ ਆਉਂਦੇ ਨੇ। ਤੇ ਉੱਥੇ ਉਹਨਾਂ ਦੇ ਕਹਿਣਾ ਹੈ ਕਿ ਜਦੋਂ ਵੀ ਸਾਡੀ ਸਰਕਾਰ ਆਈ ਤਾਂ ਅਸੀਂ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਅਜਿਹੇ ਫੈਸਲੇ ਜ਼ਰੂਰ ਲਵਾਂਗੇ ਤੇ ਉੱਥੇ ਹੀ ਪੰਜਾਬੀਆਂ ਦੇ ਨਾਲ ਵੱਡਾ ਵਾਅਦਾ ਕਰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਸੁਖਬੀਰ ਸਿੰਘ ਬਾਦਲ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਵੀਰ ਜੀ, ਸਾਡੀ ਪ੍ਰੋਬਲਮ ਤੁਸੀਂ ਦੇਖ ਹੀ ਲਈ ਆ।
ਹਾਂਜੀ, ਬਹੁਤ ਬਹੁਤ।
ਹਾਂਜੀ ਹਾਂ, ਇਹ ਬੰਨ ਦਾ ਹੁਣ ਕੰਮ ਤੁਸੀਂ ਪੱਕਾ ਕਰਨਾ ਆ, ਅਸੀਂ ਬੱਚੇ ਲੈ ਕੇ ਕਿੱਧਰ ਜਾਈਏ?
ਤੁਸੀਂ ਆਪਾਂ ਦੋ ਤਰੀਕੇ ਹੈ। ਇੱਕ ਤਾਂ ਇਹਦੇ ਬਾਅਦ ਜਿਹੜਾ ਬੰਨ ਇਮੀਡੀਏਟਲੀ ਜੇ ਕੋ ਆਪਾਂ ਟਰੈਕਟਰ ਨੂੰ ਭੇਜ ਦੋਗਾ, ਬੰਦੇ ਭੇਜ ਕੇ ਜੇਸੀਬੀ ਆਪਾਂ ਕਰ ਲਾਂਗੇ।
ਹਾਂਜੀ
ਪਰ ਜੋ ਸਰਕਾਰ ਬਣੀ ਆ, ਸੀਮੈਂਟ ਦਾ ਬਣਾਵਾਂਗੇ ਪੱਕਾ, ਕੰਕਰੀਟ ਜੇ ਐ ਪੱਕਾ।
ਹਾਂਜੀ, ਸੀਮੈਂਟ ਦਾ ਹੀ ਪੱਕਾ ਐਨ ਹੋਣਾ ਚਾਹੀਦਾ। ਅਸੀਂ ਤੁਹਾਡੇ ਨਾਲ ਆ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਪੱਕਾ ਪੱਕਾ
ਬਣਨਾ ਚਾਹੀਦਾ ਬੰਨ ਬਣਨਾ। ਅਸੀਂ ਦੁਨੀਆ ਦੇਖ ਲਾ ਕਿੰਨੀ ਬੈਠੀ ਆ, ਬਹੁਤ ਦੁਨੀਆ।
ਨਹੀਂ ਨਹੀਂ, ਬਹੁਤ ਬਹੁਤ ਨੁਕਸਾਨ ਹੈ, ਮੈਂ ਤੁਹਾਨੂੰ ਦੱਸਾਂ।
ਹਾਂ, ਬਹੁਤ ਨੁਕਸਾਨ ਆ ਵੀਰ ਜੀ।
ਪਰ ਮੈਂ ਧੰਨ ਹੈ ਸਾਰੇ ਪਿੰਡ ਦੇ ਲੋਕਾਂ ਦਾ ਜਿਨ੍ਹਾਂ ਨੇ ਬੜੀ ਸੇਵਾ ਕੀਤੀ ਹੈ।
ਹਾਂਜੀ, ਬਹੁਤ ਸੇਵਾ ਕਰਦੇ ਆ, ਸੇਵਾ ਕਰਦੇ।
ਇਹ ਕਿੰਨੇ ਇੱਕ ਹਫ਼ਤੇ ਤੋਂ ਕੰਮ ਚੱਲ ਰਿਹਾ ਆ ਏਦਾਂ ਹੀ ਏਦਾਂ ਹੀ।
ਚੱਲ ਰਿਹਾ ਬਹੁਤ।
ਉਹ ਮਾਵਾਂ ਦੇ ਪੁੱਤ ਧੰਨ ਆ ਜਿਹੜੇ ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਸਾਡੀ ਹੈਲਪ ਕਰ ਰਹੇ ਆ।
ਕਿੱਥੋਂ ਕਿੱਥੋਂ ਆ ਗਏ ਸਾਡੇ। ਨਹੀਂ ਨਹੀਂ ਜੀ, ਬਹੁਤ
ਹਾਂਜੀ ਹਾਂ, ਸਾਡੇ ਤੇ ਮਰਜੀ ਨਿਗਾਹ।
ਪੱਕਾ ਜੀ ਬੀਬੀ, ਪੱਕਾ ਜੀ, ਪੱਕਾ। Thank you.
ਵੀਰ ਜੀ, ਸਾਡੀ ਪ੍ਰੋਬਲਮ ਤੁਸੀਂ ਦੇਖ ਹੀ ਲਈ ਆ।
ਹਾਂਜੀ, ਬਹੁਤ ਬਹੁਤ।
ਹਾਂਜੀ ਹਾਂ, ਇਹ ਬੰਨ ਦਾ ਹੁਣ ਕੰਮ ਤੁਸੀਂ ਪੱਕਾ ਕਰਨਾ ਆ, ਅਸੀਂ ਬੱਚੇ ਲੈ ਕੇ ਕਿੱਧਰ ਜਾਈਏ?
ਤੁਸੀਂ ਆਪਾਂ ਦੋ ਤਰੀਕੇ ਹੈ। ਇੱਕ ਤਾਂ ਇਹਦੇ ਬਾਅਦ ਜਿਹੜਾ ਬੰਨ ਇਮੀਡੀਏਟਲੀ ਜੇ ਕੋ ਆਪਾਂ ਟਰੈਕਟਰ ਨੂੰ ਭੇਜ ਦੋਗਾ, ਬੰਦੇ ਭੇਜ ਕੇ ਜੇਸੀਬੀ ਆਪਾਂ ਕਰ ਲਾਂਗੇ।
ਹਾਂਜੀ
ਪਰ ਜੋ ਸਰਕਾਰ ਬਣੀ ਆ, ਸੀਮੈਂਟ ਦਾ ਬਣਾਵਾਂਗੇ ਪੱਕਾ, ਕੰਕਰੀਟ ਜੇ ਐ ਪੱਕਾ।
ਹਾਂਜੀ, ਸੀਮੈਂਟ ਦਾ ਹੀ ਪੱਕਾ ਐਨ ਹੋਣਾ ਚਾਹੀਦਾ। ਅਸੀਂ ਤੁਹਾਡੇ ਨਾਲ ਆ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਪੱਕਾ ਪੱਕਾ
ਬਣਨਾ ਚਾਹੀਦਾ ਬੰਨ ਬਣਨਾ। ਅਸੀਂ ਦੁਨੀਆ ਦੇਖ ਲਾ ਕਿੰਨੀ ਬੈਠੀ ਆ, ਬਹੁਤ ਦੁਨੀਆ।
ਨਹੀਂ ਨਹੀਂ, ਬਹੁਤ ਬਹੁਤ ਨੁਕਸਾਨ ਹੈ, ਮੈਂ ਤੁਹਾਨੂੰ ਦੱਸਾਂ।
ਹਾਂ, ਬਹੁਤ ਨੁਕਸਾਨ ਆ ਵੀਰ ਜੀ।
ਪਰ ਮੈਂ ਧੰਨ ਹੈ ਸਾਰੇ ਪਿੰਡ ਦੇ ਲੋਕਾਂ ਦਾ ਜਿਨ੍ਹਾਂ ਨੇ ਬੜੀ ਸੇਵਾ ਕੀਤੀ ਹੈ।
ਹਾਂਜੀ, ਬਹੁਤ ਸੇਵਾ ਕਰਦੇ ਆ, ਸੇਵਾ ਕਰਦੇ।
ਇਹ ਕਿੰਨੇ ਇੱਕ ਹਫ਼ਤੇ ਤੋਂ ਕੰਮ ਚੱਲ ਰਿਹਾ ਆ ਏਦਾਂ ਹੀ ਏਦਾਂ ਹੀ।
ਚੱਲ ਰਿਹਾ ਬਹੁਤ।
ਉਹ ਮਾਵਾਂ ਦੇ ਪੁੱਤ ਧੰਨ ਆ ਜਿਹੜੇ ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਸਾਡੀ ਹੈਲਪ ਕਰ ਰਹੇ ਆ।
ਕਿੱਥੋਂ ਕਿੱਥੋਂ ਆ ਗਏ ਸਾਡੇ। ਨਹੀਂ ਨਹੀਂ ਜੀ, ਬਹੁਤ
ਹਾਂਜੀ ਹਾਂ, ਸਾਡੇ ਤੇ ਮਰਜੀ ਨਿਗਾਹ।
ਪੱਕਾ ਜੀ ਬੀਬੀ, ਪੱਕਾ ਜੀ, ਪੱਕਾ। Thank you.
ਵੀਰ ਜੀ, ਸਾਡੀ ਪ੍ਰੋਬਲਮ ਤੁਸੀਂ ਦੇਖ ਹੀ ਲਈ ਆ।
ਹਾਂਜੀ, ਬਹੁਤ ਬਹੁਤ।
ਹਾਂਜੀ ਹਾਂ, ਇਹ ਬੰਨ ਦਾ ਹੁਣ ਕੰਮ ਤੁਸੀਂ ਪੱਕਾ ਕਰਨਾ ਆ, ਅਸੀਂ ਬੱਚੇ ਲੈ ਕੇ ਕਿੱਧਰ ਜਾਈਏ?
ਤੁਸੀਂ ਆਪਾਂ ਦੋ ਤਰੀਕੇ ਹੈ। ਇੱਕ ਤਾਂ ਇਹਦੇ ਬਾਅਦ ਜਿਹੜਾ ਬੰਨ ਇਮੀਡੀਏਟਲੀ ਜੇ ਕੋ ਆਪਾਂ ਟਰੈਕਟਰ ਨੂੰ ਭੇਜ ਦੋਗਾ, ਬੰਦੇ ਭੇਜ ਕੇ ਜੇਸੀਬੀ ਆਪਾਂ ਕਰ ਲਾਂਗੇ।
ਹਾਂਜੀ
ਪਰ ਜੋ ਸਰਕਾਰ ਬਣੀ ਆ, ਸੀਮੈਂਟ ਦਾ ਬਣਾਵਾਂਗੇ ਪੱਕਾ, ਕੰਕਰੀਟ ਜੇ ਐ ਪੱਕਾ।
ਹਾਂਜੀ, ਸੀਮੈਂਟ ਦਾ ਹੀ ਪੱਕਾ ਐਨ ਹੋਣਾ ਚਾਹੀਦਾ। ਅਸੀਂ ਤੁਹਾਡੇ ਨਾਲ ਆ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਪੱਕਾ ਪੱਕਾ
ਬਣਨਾ ਚਾਹੀਦਾ ਬੰਨ ਬਣਨਾ। ਅਸੀਂ ਦੁਨੀਆ ਦੇਖ ਲਾ ਕਿੰਨੀ ਬੈਠੀ ਆ, ਬਹੁਤ ਦੁਨੀਆ।
ਨਹੀਂ ਨਹੀਂ, ਬਹੁਤ ਬਹੁਤ ਨੁਕਸਾਨ ਹੈ, ਮੈਂ ਤੁਹਾਨੂੰ ਦੱਸਾਂ।
ਹਾਂ, ਬਹੁਤ ਨੁਕਸਾਨ ਆ ਵੀਰ ਜੀ।
ਪਰ ਮੈਂ ਧੰਨ ਹੈ ਸਾਰੇ ਪਿੰਡ ਦੇ ਲੋਕਾਂ ਦਾ ਜਿਨ੍ਹਾਂ ਨੇ ਬੜੀ ਸੇਵਾ ਕੀਤੀ ਹੈ।
ਹਾਂਜੀ, ਬਹੁਤ ਸੇਵਾ ਕਰਦੇ ਆ, ਸੇਵਾ ਕਰਦੇ।
ਇਹ ਕਿੰਨੇ ਇੱਕ ਹਫ਼ਤੇ ਤੋਂ ਕੰਮ ਚੱਲ ਰਿਹਾ ਆ ਏਦਾਂ ਹੀ ਏਦਾਂ ਹੀ।
ਚੱਲ ਰਿਹਾ ਬਹੁਤ।
ਉਹ ਮਾਵਾਂ ਦੇ ਪੁੱਤ ਧੰਨ ਆ ਜਿਹੜੇ ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਸਾਡੀ ਹੈਲਪ ਕਰ ਰਹੇ ਆ।
ਕਿੱਥੋਂ ਕਿੱਥੋਂ ਆ ਗਏ ਸਾਡੇ। ਨਹੀਂ ਨਹੀਂ ਜੀ, ਬਹੁਤ
ਹਾਂਜੀ ਹਾਂ, ਸਾਡੇ ਤੇ ਮਰਜੀ ਨਿਗਾਹ।
ਪੱਕਾ ਜੀ ਬੀਬੀ, ਪੱਕਾ ਜੀ, ਪੱਕਾ। Thank you.